ਮੇਰੇ ਨਾਲ ਚੀਜ਼ ਨਾਲ ਕੰਪੈਰੀਜ਼ਨ ਕਰ ਲਓ ਜੀ।
ਹਾਂ,
ਅਗਲੇ ਦਾ ਟਰੈਕਟਰ ਦਾ ਮੁੱਲ ਨਾ ਵੇਖੀਓ ਜੀ, ਚੱਲਿਆ ਨਾ ਵੇਖੀਓ, ਤੋੜਿਆ ਭੰਨਿਆ, ਤੇ ਮੇਰੇ ਟਰੈਕਟਰ ਨਾਲ ਆ ਕੇ ਵੇਖ ਲਓ ਜੀ ਵੀ ਕੰਡੀਸ਼ਨ ਕਿਹਦੀ ਸਾਫ਼ ਹੈ।
ਹਾਂ,
ਜੇ ਮੇਰਾ ਟਰੈਕਟਰ ਉਹਨਾਂ ਨੂੰ ਮਾੜਾ ਹੋਇਆ ਤਾਂ ਆਪਾਂ ਫਿੱਟੇ ਮੂੰਹ ਕਹਿ ਦਾਂਗੇ।
ਬਸ
ਮਾਡਲ ਦੇ ਹਿਸਾਬ ਨਾਲ ਆਪਾਂ ਟਰੈਕਟਰ ਨਹੀਂ ਮਾੜਾ ਲੈਂਦੇ।
ਸਹੀ ਗੱਲ ਆ ਬਾਈ।
ਹੁਣ ਮਾਡਲ ਦੇ ਹਿਸਾਬ ਨਾਲ ਮਾੜਾ ਮੋਟਾ ਤਾਂ ਹੁੰਦਾ ਹੀ ਹੈ, ਬਾਕੀ ਇੰਜਨ ਗੇਅਰ ਦੀ ਆਪਣੀ ਗਰੰਟੀ ਹੈ ਤੇ ਗਰੰਟੀ ਰਹੂਗੀ।
ਠੀਕ ਹੈ ਬਾਈ, ਮਿਲਦੇ ਆ। ਲਓ ਵੀ ਕਿਸਾਨ ਭਰਾਵੋ, ਅੱਜ ਜਿਹੜੇ ਤੁਹਾਨੂੰ ਆਪਾਂ ਟਰੈਕਟਰ ਵਿਖਾਉਣ ਲੱਗੇ ਆ ਨਾ, ਅੱਜ ਦੇ ਟਾਈਮ ਦੇ ਵਿੱਚ ਇਹਨਾਂ ਟਰੈਕਟਰਾਂ ਨੇ ਮਾਰਕੀਟ ਦੇ ਵਿੱਚ ਅੱਗ ਲਾਈ ਪਈ ਆ ਤੇ ਬੰਦਾ ਵੀ ਮਸ਼ਹੂਰ ਆ ਜਿਹਦੇ ਟਰੈਕਟਰ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਰਪ੍ਰੀਤ ਬਾਈ ਚਾਚੇ ਕੋਲੇ ਆਏ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਧੰਨਵਾਦ ਹੈ ਜੀ ਬਾਈ ਜੀ, ਬਹੁਤ ਬਹੁਤ ਤੁਹਾਡਾ ਮਿਹਰਬਾਨੀ ਜਿਹੜੇ ਸਾਡੇ ਕੋਲੇ ਪਹੁੰਚੇ, ਤੇ ਧੰਨਵਾਦ ਆਪਣੇ ਭਰਾਵਾਂ ਦਾ ਜਿਨ੍ਹਾਂ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਤੇ ਆਪਾਂ ਨੂੰ ਇੱਥੋਂ ਤੱਕ ਪਹੁੰਚਣ ਜੋਗੇ ਕਰਿਆ ਜੀ।
ਹਾਂਜੀ
ਸਾਰੇ ਭਰਾਵਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਸਤਿਕਾਰ ਹੈ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਪਹਿਲਾਂ ਆਪਾਂ ਗੱਲ ਕਰਨੀ ਆ ਸਪੈਸ਼ਲ ਐਡੀਸ਼ਨ ਸਿਟੀ ਵਾਲਾ ਟਰੈਕਟਰ।
ਹਾਂਜੀ,
ਸਪੈਸ਼ਲ ਐਡੀਸ਼ਨ ਟਰੈਕਟਰ ਆ 3630 ਆ। ਤੇ ਇਹ ਬਾਈ ਮਾਡਲ ਦੱਸੋ ਜੀ ਕਿਹੜਾ?
2022 ਦੇ 6ਵੇਂ ਮਹੀਨੇ ਨਿਕਲਿਆ ਜਿਸ ਕਾਰਨ ਇਹ ਜਿਹੜਾ ਬੰਦ ਹੋ ਗਿਆ ਬਸ ਹੁਣ
ਇਹ ਉਹ ਟਰੈਕਟਰ ਆ ਜਿਹੜਾ ਲਾਸਟ ਵਾਲੇ ਪੀਸ ਕਹਿ ਦਈਏ। ਹਾਂ, ਬੰਦ ਹੋ ਗਏ, ਲਾਸਟ ਵਾਲਾ ਪੀਸ ਆ ਸਪੈਸ਼ਲ ਐਡੀਸ਼ਨ 55 HP ਵਾਲਾ।
55 HP ਵਾਲਾ ਜੀ,
ਤੁਹਾਨੂੰ ਵਿਖਾਈਏ ਟਰੈਕਟਰ ਦੀ ਕੰਡੀਸ਼ਨ ਤਾਂ ਆਹਾ ਟਾਇਰ ਨਾਲ ਦੇ ਟਾਇਰ।
ਜਮਾ ਨਵੇਂ ਦਾ ਨਵਾਂ ਜੀ।
ਤੇ ਬਈ ਇਹ ਕਿੰਨੇ ਘੰਟੇ ਚੱਲਿਆ ਉਹ?
500 ਦਾ ਘੰਟਾ ਚੱਲਿਆ ਬਾਈ ਇਸ ਕਾਰਨ ਸਾਰਾ 500 ਘੰਟਾ।
ਕਿੰਨਾ?
ਮੀਟਰ ਵੀ ਵਿਖਾਉਣਾ ਤਾਂ ਚਲਾ ਕੇ ਵਿਖਾ ਦਿੰਦਾ।
ਕੁੱਲ ਹੀ 500 ਘੰਟਾ ਚੱਲਿਆ। ਫਾਈਬਰ ਵਾਲੀ ਛਤਰੀ ਨਾਲ ਲੱਗੀ ਹੈ ਕੰਪਨੀ ਵਾਲੀ, Top model ਆ।
Special edition top model.
ਤੇ ਇਹਦੀ ਬਈ ਡਿਮਾਂਡ ਕੀ ਹੋਊਗੀ?
ਇਹਦੀ ਡਿਮਾਂਡ ਜਿਸ ਕਾਰਨ 8.5 ਲੱਖ ਰੁਪਈਆ ਜੀ।
8.5 ਲੱਖ ਰੁਪਇਆ ਡਿਮਾਂਡ ਆ ਇਸ ਟਰੈਕਟਰ ਦੀ, ਸ਼ੀਸ਼ੇ ਵਰਗੇ ਦੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਧੱਕੇ ਵਾਲਾ ਬੰਪਰ ਲੱਗਿਆ, ਕੋਈ ਚੀਜ਼ ਨਹੀਂ, ਜਾ ਕੇ ਬਸ ਜੋੜਨਾ ਹੀ ਬੰਦੇ ਨੇ।
ਹਾਂ, ਬਸ ਜਿਵੇਂ ਏਜੰਸੀ ਚੋਂ ਨਵਾਂ ਲਿਆ ਸੀ ਉਵੇਂ ਦਾ ਉਵੇਂ ਹੀ ਪਿਆ, ਕੋਈ ਸਕ੍ਰੈਚ ਨਹੀਂ, ਕੋਈ ਤੋੜਿਆ ਭੰਨਿਆ ਨਹੀਂ।
ਬਿਲਕੁਲ ਨਵੇਂ ਦਾ ਨਵਾਂ ਟਰੈਕਟਰ ਹੈ ਜੀ। ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਹਾਂ, ਤੇ ਗੱਲ ਕਰੀਏ ਇੱਕ ਨਾਲ ਹੀ ਖੜਾ 855 3 ਸਪੀਡ 3 2022 ਮਾਡਲ।
3 ਸਪੀਡ 2022 ਮਾਡਲ ਇਹ ਵੀ
ਵਿਖਾਈਏ ਤੁਹਾਨੂੰ ਟਰੈਕਟਰ ਦੀ ਤਾਂ ਬਿਲਕੁਲ ਸ਼ੀਸ਼ੇ ਵਰਗਾ ਟਰੈਕਟਰ ਆ, ਸ਼ੋਰੂਮ ਹੀ ਆ।
ਨਵਾਂ ਟਰੈਕਟਰ, ਸ਼ੋਰੂਮ ਹੀ ਹੈ ਜੀ ਇਹ ਵੀ।
ਤੁਹਾਨੂੰ ਵਿਖਾ ਦਈਏ ਸਟਿੱਕਰ ਸਟੁੱਕਰ ਸਾਰਾ A to Z ਯਾਰ, ਨਵਾਂ ਟਰੈਕਟਰ, ਨਵਾਂ ਨੌਕਾ, ਜਿੰਨਾ ਕਹਿ ਦਈਏ ਓਨਾ ਹੀ ਨਵਾਂ।
ਬੰਪਰ ਇਹਦੇ ਵੀ ਧੱਕੇ ਵਾਲਾ ਲੱਗਿਆ ਹੋਇਆ ਜੀ, ਫਾਈਬਰ ਦੀ ਛਤਰੀ, ਟੈਂਕੀ ਵਾਲਾ ਵੀ ਨਾਲ।
ਹਾਂ, ਧੱਕੇ ਵਾਲੇ ਦੇ ਨਾਲ ਨਾਲ ਟੈਂਕੀ ਵਾਲਾ, ਹਾਂ ਡੀਜ਼ਲ ਟੈਂਕੀ ਵਾਲਾ ਬੰਪਰ ਇਹ, ਫਾਈਬਰ ਵਾਲੀ ਛਤਰੀ ਆ।
ਹਾਂਜੀ, ਫਾਈਬਰ ਦੀ ਛਤਰੀ ਲੱਗੀ ਹੈ ਜੀ ਬਿਲਕੁਲ।
ਮਾਡਲ ਬਈ ਇਹ ਕਿਹੜਾ ਸੀਗਾ?
ਇਹ ਵੀ 22 ਦੇ ਵੀ ਮੰਨ ਲਓ ਲਾਸਟ ਵਾਲਾ ਪੀਸ ਹੈ, ਨਿਕਲਿਆ 23 ਜੀ ਹੈ ਜੀ, ਕਾਪੀ 24 ਦੀ ਬਣੀ ਹੈ,
ਪੁਰਾਣੀ ਸੋਚ ਆ। ਹਾਂ, ਕਾਪੀ ਇਹਦੀ ਬਣੀ ਹੈ 2024 ਦੀ।
24 ਦੀ। ਤੇ ਮਾਲਕਾ ਇਹਦਾ ਮਾਡਲ ਤਾਂ 22 ਦੇ 11ਵੇਂ ਮਹੀਨੇ ਦਾ ਬਣਿਆ ਹੋਇਆ ਤੇ ਨਿਕਲਿਆ 23 ਚ ਟਰੈਕਟਰ।
ਠੀਕ ਆ, ਯਾਨੀ ਕਿ ਏਜੰਸੀ 'ਚ ਇਹ 22 ਚ ਬਣਿਆ, 23 ਚ ਮਾਲਕ ਨੇ ਖਰੀਦਿਆ, 24 ਚ ਕਾਪੀ ਬਣੀ ਆ।
ਹਾਂ ਹਾਂਜੀ ਹਾਂਜੀ,
ਤੇ ਇਹਦੇ ਬਈ ਆਹ ਟਾਇਰ ਹੋਣਗੇ 95 ਪੈਸੇ ਨਾਲ ਦੇ, 90 ਪੈਸੇ ਰੱਖ ਲਓ, ਨਾਲ ਦੇ ਟਾਇਰ ਆ।
ਹਾਂ 90 ਪੈਸੇ ਰੱਖ ਲਓ ਚੱਲ।
ਵਿਖਾ ਦਈਏ ਤੁਹਾਨੂੰ ਨੇੜੋਂ ਤਾਂ ਬਿਲਕੁਲ ਨਾਲ ਦੇ ਜੋ ਕੰਪਨੀ ਦੇ ਆਏ ਸੀ।
ਬਿਲਕੁਲ
ਘੰਟੇ ਕਿੰਨੇ ਚੱਲਿਆ ਸੀ ਬਈ ਇਹ?
ਘੰਟੇ 700 ਚੱਲਿਆ ਜਿਸ ਕਰਨੇ ਜੈਨੂਨ ਚੱਲਿਆ ਵਾ ਸਾਰਾ ਕੁਝ, ਜਮਾ ਨਵੇਂ ਦਾ ਨਵਾਂ ਟਰੈਕਟਰ ਹੈ ਯਾਰ।
700 ਘੰਟੇ ਚੱਲਿਆ ਆਹ ਟਰੈਕਟਰ। ਹਾਂ, ਜਿੰਨਾ ਕਹਿ ਦਈਏ ਯਾਰ ਓਨਾ ਹੀ ਨਵਾਂ। ਤੇ ਕੀ ਬਈ ਇਹਦੀ ਡਿਮਾਂਡ ਆ?
ਬਿਲਕੁਲ ਜੀ। ਇਹਦੀ 765 ਹੈ ਜਿਸ ਕਰਨ
7,65,000 ਦਾ ਤੁਹਾਨੂੰ ਆ 855 ਮਿਲ ਜੂਗਾ। ਤੇ ਜੇ ਹਲਕੀ ਫੁਲਕੀ ਕੋਈ ਗੁੰਜਾਇਸ਼ ਹੋਈ ਤਾਂ ਕੱਢ ਦੀ ਬਈ ਮੌਕੇ ਤੇ।
ਕਰ ਦਾਂਗੇ ਮਾਨਤਾਨ, ਤੂੰ ਕਹਿ ਤਾਂ ਜਿਸ ਕਰਨ ਕਰ ਦਿਆਂਗੇ।
ਤੇ ਆਪਦਾ ਬਈ ਮੋਬਾਈਲ ਨੰਬਰ ਬੋਲ ਦੇ।
9855469048, ਪਿੰਡ ਆਪਣਾ ਕੋਟਲੀ ਸੰਘਰ, ਤਹਿਸੀਲ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨੇੜੇ ਵੱਡੀਆਂ ਨਹਿਰਾਂ, ਕੋਟਕਪੂਰਾ ਰੋਡ।
ਠੀਕ ਆ, ਤੇ
ਇਧਰੋਂ ਬਠਿੰਡਾ ਰੋਡ ਤੋਂ ਆਉਂਗੇ ਤਾਂ ਭੁੱਲਰ ਪਿੰਡ ਹੈ, ਤੇ ਭੁੱਲਰ ਸਾਂਦੇ ਵਾਲਾ ਤੇ ਆਪਣਾ ਪਿੰਡ।
ਠੀਕ ਆ, ਜਿੰਨੇ ਆ ਤੁਹਾਨੂੰ ਆਪਾਂ ਟਰੈਕਟਰ ਵਿਖਾਵਾਂਗੇ ਇਹਨਾਂ ਤੇ ਬਾਈ ਜਿੰਨਾ ਤੇ ਲੋਨ ਹੋਊਗਾ?
ਸਾਰਿਆਂ ਤੇ ਲੋਨ ਹੋ ਜਾਊਗਾ ਜੀ, ਉਹ ਤੇ ਵੀ ਹੋ ਜਾਊਗਾ, 7 ਲੱਖ ਤੋਂ ਉੱਪਰ ਹੋ ਜਾਊਗਾ ਜੀ।
ਹਾਂ, ਠੀਕ ਆ, 7 ਲੱਖ ਤੋਂ ਉੱਪਰ।
ਇਹਦੇ ਤੇ ਵੀ ਹੋ ਜਾਊਗਾ 6, 6.25 ਲੱਖ ਰੁਪਏ ਦਾ।
6, 6.25 ਲੱਖ ਰੁਪਏ ਦਾ ਇਹ ਤੇ ਵੀ ਲੋਨ ਹੋ ਜਾਊਗਾ।
ਹਾਂ,
ਹੁਣ ਆ ਗਿਆ, ਤੁਹਾਨੂੰ ਕਿਹਾ ਸੀ ਮਾਰਕੀਟ ਵਾਲੇ ਟਰੈਕਟਰ ਵਿਖਾਉਣੇ ਆ ਤਾਂ।
ਬਾਕੀ ਲੋਨ ਆਪਣਾ ਐ ਕਰ ਲਾ ਆਪਾਂ ਜਾਇਜ਼ ਫਾਈਲ ਖਰਚਾ, ਜਾਇਜ਼ ਅਗਲੇ ਤੋਂ ਕੰਮ ਕਰਕੇ ਸਾਰਾ ਜਾਇਜ਼ ਮਿਲੂਗਾ।
ਹਾਂ, ਠੀਕ ਆ। ਹਾਂ
ਉਹ ਨਹੀਂ ਗੱਲ ਵੀ ਐਵੇਂ ਆਪਾਂ ਕਹਿਤਾ, ਬਿਲਕੁਲ ਵਾਜਬ ਰੇਟ ਤੇ ਲੋਨ ਹੋਊਗਾ, ਵਾਜਬ ਵਿਆਜ ਪਊਗਾ।
ਹਾਂ,
ਆਪਣਾ ਵਧੀਆ ਬੈਂਕਾਂ ਨਾਲ ਟਾਈ ਆਪਾਂ, ਜਿਵੇਂ ਐਸਕੇ ਹੋ ਗਈ, ਏਯੂ ਹੋ ਗਈ, ਇਫਕੋ ਹੋ ਗਈ, ਵਧੀਆ ਬੈਂਕਾਂ ਨਾਲ ਟਾਈ ਆਪਾਂ, ਆਸਾਨ ਕਿਸ਼ਤਾਂ ਦਾ।
ਠੀਕ ਆ, ਆਸਾਨ ਕਿਸ਼ਤਾਂ ਵਾਲਾ।
ਤੇ ਬਾਕੀ ਕੋਈ ਜ਼ਿਆਦਾ ਨਹੀਂ ਇਹ ਝਮੇਲਾ ਝਗੜਾ ਨਹੀਂ ਗਾ ਵੀ ਇਹਦੇ ਵਿੱਚ ਮੰਨ ਲਓ ਘਰੇ ਕਾਰਵਾਈ ਹੈ, ਕੋਈ ਜ਼ਿਆਦਾ ਕਾਗਜ਼ੀ ਕਾਰਵਾਈ ਨਹੀਂ।
ਹਾਂ,
ਘਰੇ ਬੰਦੇ ਨੇ ਆਉਣਾ, ਘਰੇ ਫਾਈਲ ਭਰਨੀ ਹੈ, ਸਿੰਪਲ ਸਹੀ ਹੋਣਾ ਚਾਹੀਦਾ।
ਠੀਕ ਆ, ਬਸ ਸਿੰਬਲ ਸਹੀ ਹੋਣਾ ਚਾਹੀਦਾ ਤੁਹਾਡਾ।
ਘਰੇ ਆ ਕੇ ਬੰਦਾ ਫਾਈਲ ਭਰੂਗਾ, ਕਿਤੇ ਬੰਦੇ ਨੇ ਜਾਣਾ ਨਹੀਂ ਆਉਣਾ ਨਹੀਂ, ਉਹਦੇ ਬੈਠੇ ਦੇ ਘਰੇ ਕੰਮ ਹੋ ਜਾਣਾ, ਐ ਨਹੀਂ ਵੀ ਗੇੜੇ ਲਵਾਈ ਜਾਣੇ।
ਸਹੀ ਗੱਲ ਆ। ਠੀਕ ਆ ਬਾਈ, ਇਹ ਹੈਗਾ 52 ਦਾ ਮਾਡਲ ਕਿਹੜਾ ਸੀ ਬਾਈ?
ਬਾਈ ਇਹ ਹੈ ਜੀ।
2022 ਮਾਡਲ ਆ। ਤਿੰਨੇ ਟਰੈਕਟਰ ਹੀ 22 ਮਾਡਲ ਵਿਖਾਏ ਆ ਤੁਹਾਨੂੰ ਆਪਾਂ।
ਹਾਂਜੀ ਹਾਂਜੀ, ਗੇਅਰ ਪ੍ਰੋ ਹੈ ਜੀ, ਜਮਾ ਨਵਾਂ ਟਰੈਕਟਰ ਹੈ ਜੀ ਇਹ ਵੀ, ਸਭ ਨੜ ਨੜ ਨਾਲ ਦਾ ਕਰਨ ਸਾਰਾ ਕੁਝ ਮਾਰ ਕੇ ਵਿਖਾ ਦੇ ਯਾਰ।
ਤੇ ਇਹ ਟਰੈਕਟਰ ਹੈਗਾ ਜੀ ਗੇਅਰ ਪ੍ਰੋ, ਗੇਅਰ ਪ੍ਰੋ ਟਰੈਕਟਰ ਆ। ਠੀਕ ਆ, ਆਹ ਟਾਇਰ ਬਈ ਇਹਦੇ ਵੀ ਨਾਲ ਦੇ। ਠੀਕ ਆ, ਆਹ ਵਿਖਾ ਦਈਏ ਤੁਹਾਨੂੰ ਮਾਰ ਕੇ 22 ਦੇ 11ਵੇਂ ਮਹੀਨੇ ਦੇ ਟਾਇਰਾਂ ਦੇ ਮਾਰ ਕੇ ਮੁਰ ਕੇ ਸਾਰਾ ਕੁਝ ਨਾਲ ਦਾ।
ਬਾਈ ਦੇ ਵੀ 11ਵੇਂ ਮਹੀਨੇ ਟਰੈਕਟਰ ਆਵੇ, 11ਵੇਂ ਮਹੀਨੇ ਦਾ।
ਕਿੰਨੇ ਘੰਟੇ ਚੱਲਿਆ ਬਈ ਇਹ?
ਇਹ 13 1400 ਚੱਲਿਆ ਇਸ ਕਰਨ ਮੇਰੇ ਹਿਸਾਬ ਨਾਲ ਯਾਰ।
ਹਾਂ, 13 1400।
ਇਹਦਾ ਸਟਾਰਟ ਕਰਕੇ ਚੱਲਦਾ ਖਰਚਾ, ਪਰ ਚਲਾ ਕੇ ਦਿਖਾ।
ਬਾਕੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਕਿੰਨੇ ਘੰਟੇ ਚੱਲਿਆ।
1400 ਘੰਟੇ ਚੱਲਿਆ।
1400 ਘੰਟੇ ਚੱਲਿਆ। ਆਵਾਜ਼ ਵੂਜ ਟਰੈਕਟਰ ਦੀ ਐਨ ਓਕੇ, ਜਮਾ ਜਮਾ ਓਕੇ ਆਵਾਜ਼। ਬਾਕੀ ਜੋ ਜੌਂਡੀਅਰ ਦਾ ਅਸੈਸਰੀ ਵਗੈਰਾ ਲੱਗੀ ਆ, ਉਹ ਨਾਲ ਹੀ ਲੱਗੀ ਆ ਇਸ ਟਰੈਕਟਰ ਤੇ। ਤੇ ਬਾਕੀ ਬਾਈ ਨੂੰ ਪੁੱਛਦੇ ਆ ਇਹਦਾ ਬਾਈ ਰੇਟ ਦੱਸ ਦਿਓ ਜੀ, ਇਹਦਾ ਕੀ ਆ ਜੀ।
ਰੇਟ ਇਹਦਾ ਵੀ 7.65 ਆ, ਜਿਹੜਾ ਮਰਜ਼ੀ ਲੈ ਲੈ ਦੋਨਾਂ ਚੋਂ,
ਠੀਕ ਆ, ਭਾਵੇਂ ਤਾਂ 855 ਲੈ ਜੇ 22 ਮਾਡਲ, ਭਾਵੇਂ ਲੈ ਜੇ ਆਹ, 7 ਲੱਖ 65 65 ਹਜ਼ਾਰ ਰੁਪਏ ਰੇਟ ਆ।
ਭਾਵੇਂ ਇਹ ਲੈ ਜੇ, ਜਿਹੜਾ ਮਰਜ਼ੀ ਲੈ ਜੇ ਦੋਵਾਂ ਚੋਂ।
ਹਲਕੀ ਫੁਲਕੀ ਜੇ ਗੁੰਜਾਇਸ਼ ਹੋਈ ਤਾਂ ਕੱਢੂਗਾ ਬਾਈ, ਜੇ ਨਾ ਹੋਈ ਤਾਂ ਰਹਿਣ ਦਾਂਗੇ।
ਕਰ ਦਿਆਂਗੇ ਮਾਨਦਾਨ, ਚੱਲ ਮਾਨਦਾਨ ਕਰ ਦਿਆਂਗੇ, ਬਸ ਬਾਹਲਾ ਨਹੀਂ, ਫਰਕ ਨਹੀਂ।
ਹਾਂ, ਫਰਕ ਨਹੀਂ।
ਬਾਕੀ ਟਰੈਕਟਰ ਜਮਾਂ ਨਵੇਂ ਆ,
ਹਾਂ, ਜੋ ਗੱਲ ਦੱਸੀ ਹੋਊਗੀ, ਕਿਤੇ ਰੰਗ ਦਾ ਛੱਟਾ ਵੀ ਨਹੀਂ ਪਿਆ ਇਸ ਟਰੈਕਟਰ ਦੇ।
ਜਾਂ ਗਾਰੰਟੀ ਹੈ ਪੂਰੀ ਯਾਰ। ਇਹ ਰਿਮਾਂ ਦੇ ਸਟਿੱਕਰ ਵੀ ਟਰੈਕਟਰ ਦੇ ਉਵੇਂ ਲੱਗੇ ਵੇ ਸਾਰੇ ਵੇਖ।
ਹਾਂ, ਕਾਗਜ਼ ਵਾਲੇ ਸਟਿੱਕਰ ਹਜੇ ਫਿਰਦੇ ਆ।
ਹਾਂ,
ਤੇ ਹੁਣ ਆ ਗਿਆ ਇੱਕ ਹੋਰ 3630 ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਆ ਗਿਆ ਇਹ 20 ਮਾਡਲ।
2020 ਮਾਡਲ, 19 ਦੇ ਮਾਰ ਕੇ ਕਾਪੀ 20 ਦੀ, ਬਿਲਕੁਲ ਨਵਾਂ, ਨਾਲ ਦਾ ਸਾਰਾ ਕੋਈ ਟਰੈਕਟਰ ਦਾ ਵੀ।
ਠੀਕ ਆ, ਜਾਣੀ ਕਿ ਇਹ ਟਰੈਕਟਰ ਹੈ ਇਹ ਵੀ ਉਨਾ ਹੀ ਨਵਾਂ ਜਿੰਨਾ ਉਹ ਵਿਖਾਇਆ। ਇਹ ਚ ਰੁਪਈਏ ਘਟ ਜਾਣੇ ਆ, ਰੁਪਈਏ ਘਟ ਜਾਣੇ ਆ।
ਹਾਂ, ਰੁਪਈਏ ਘੱਟ ਜਾਣੇ ਆ ਜੀ।
ਤੇ ਇਹ ਟਰੈਕਟਰ ਕਿੰਨਾ 900 ਦੇ ਆਸ-ਪਾਸ ਚੱਲਿਆ ਘੰਟੇ।
ਸੀਟ ਵਾਲਾ ਪੰਨਾ ਵੀ ਹਜੇ ਨਾਲ ਦਾ ਟਰੈਕਟਰ ਦੇ, 998 ਘੰਟੇ ਚੱਲਿਆ ਹੋਇਆ।
ਹਾਂ, 900 ਤੇ 98 ਘੰਟੇ ਚੱਲਿਆ। ਆਹ ਸੀਟ ਕਵਰ ਹਜੇ ਲਿਫਾਫਾ ਨਹੀਂ ਉਤਰਿਆ, ਹਜੇ ਨਾਲ ਦਾ ਫਾਈਬਰ ਹੁੱਡ।
ਸਭ ਕੁਝ ਨਵਾਂ ਟਰੈਕਟਰ ਆ ਯਾਰ ਜਮਾਂ ਵੀ, ਇੱਕ ਪੈਸੇ ਦਾ ਲਾਂਭਾ ਨਹੀਂ ਟਰੈਕਟਰ 'ਚ, ਇੱਕ ਪੈਸੇ ਦਾ ਵੀ ਜਾ ਕੇ ਲੱਗਣਾ ਨੀ ਟਰੈਕਟਰ 'ਚ।
ਹਾਂ, ਠੀਕ ਆ, ਇਹਦੀ ਗਾਰੰਟੀ ਆ ਆਪਣੀ ਨਾਲੇ।
ਫੁੱਲ ਗਰੰਟੀ ਵਾਲਾ ਟਰੈਕਟਰ ਆ ਯਾਰ।
ਠੀਕ ਆ, ਤੇ ਇਹਦੀ ਬਈ ਡਿਮਾਂਡ ਕੀ ਆ?
ਇਹਦੀ 7,45,000 ਜਿਸ ਕਰਨ
7,45,000 ਰੁਪਿਆ ਆਹ ਟਰੈਕਟਰ ਮਿਲ ਜਾਣਾ 20 ਦੀ ਕਾਪੀ ਵਾਲਾ, 20 ਮਾਡਲ ਕਹਿ ਦਈਏ ਆਪਾਂ।
ਮਿਲ ਜਾਣਾ ਜੀ, 2020 ਮਾਡਲ। ਹਾਂਜੀ,
ਇਹ ਟਰੈਕਟਰ ਤੁਸੀਂ ਲਿਜਾ ਸਕਦੇ, ਸਪੈਸ਼ਲ ਐਡੀਸ਼ਨ ਆ, 3630 ਆ।
3630 ਪੂਰਾ ਟੌਪ ਮਾਡਲ
ਹੁਣ ਆ ਗਿਆ ਜੀ 855। ਇਹਦਾ ਮੁੱਲ ਬਹੁਤ ਜਾਇਜ਼ ਰੱਖਿਆ ਬਾਈ ਨੇ, 2 ਵੀਲ ਦੇ ਮੁੱਲ 'ਚ ਮਿਲਣਾ।
ਆ ਮਿਲਣਾ ਜੀ।
ਸਵਰਾਜ 855 4 ਵੀਲ ਟਰੈਕਟਰ ਆ। ਠੀਕ ਆ, ਬਾਕੀ ਆਹ ਟਾਇਰ ਸਾਰਾ ਕੁਝ ਹੀ ਨਾਲ ਦਾ ਟਰੈਕਟਰ ਦੇ।
ਨਾਲ ਦਾ 1000 ਘੰਟੇ ਚੱਲਿਆ ਵਾ ਟਰੈਕਟਰ।
ਹਾਂ, 1000 ਘੰਟਾ ਚੱਲਿਆ, ਹਜੇ ਭੱਠੀ ਤੋਂ ਰੰਗ ਨਹੀਂ ਉੱਡਿਆ ਟਰੈਕਟਰ ਦੇ।
ਤੁਸੀਂ ਆਪ ਹੀ ਵੇਖ ਸਕਦੇ ਆ, ਜਿੰਨਾ ਕਹਿ ਦਈਏ ਓਨਾ ਹੀ ਨਵਾਂ।
2022 ਦੇ ਵੀ 11ਵੇਂ ਮਹੀਨੇ ਦੇ ਟਰੈਕਟਰ, 10ਵੇਂ 11ਵੇਂ ਦੇ ਵੀ।
ਠੀਕ ਆ, 2022 ਦੇ 10ਵੇਂ 11ਵੇਂ ਦਾ ਹੀ ਇਹ ਟਰੈਕਟਰ ਆ ਮਹੀਨੇ ਦਾ, ਤੇ 22 ਮਾਡਲ।
22 ਦੇ।
ਆਪਾਂ ਤੁਹਾਨੂੰ ਚੌਥਾ ਟਰੈਕਟਰ ਵਿਖਾਉਣ ਲੱਗੇ ਇਸ ਵੀਡੀਓ 'ਚ, ਚੌਥਾ ਟਰੈਕਟਰ ਆ। ਤੇ ਇਹਦਾ ਬਈ ਦੱਸੀ ਹੁਣ ਰੇਟ ਕੀ ਆ?
ਇਹਦਾ ਰੇਟ ਆਪਾਂ ਅੱਗੇ ਵੀ ਤੁਹਾਨੂੰ ਦੱਸਿਆ ਕਰਨ, ਸਿਰਫ 7,85,000 ਦਾ।
7,85,000 ਦਾ 4 ਵੀਲ 855 ਤੁਹਾਨੂੰ ਮਿਲ ਜਾਣਾ, 2022 ਮਾਡਲ।
ਹਾਂ, ਜਮਾਂ ਨਵੇਂ ਦਾ ਨਵਾਂ ਟਰੈਕਟਰ।
ਹਾਂ, ਜਿੰਨਾ ਨਵਾਂ ਕਹਿ ਦਈਏ ਓਨਾ ਹੀ ਨਵਾਂ ਟਰੈਕਟਰ ਇਹ।
ਬਿਲਕੁਲ ਜੀ।
ਤੇ ਹੁਣ ਇਧਰਲੇ ਪਾਸੇ ਆ ਗਿਆ,
ਸੋਨਾਲੀਕਾ 35 DI ਛੋਟਾ ਟਰੈਕਟਰ ਆ ਗਿਆ।
ਹਾਂ, ਛੋਟਾ ਟਰੈਕਟਰ ਆ ਗਿਆ ਸੋਨਾਲੀਕਾ।
ਜੇ ਮੈਂ ਕਿਸੇ ਵੀਰ ਭਰਾ ਨੂੰ ਛੋਟੇ ਦੀ ਲੋੜ ਆ ਤਾਂ ਟਰੈਕਟਰ ਬਹੁਤ ਵਧੀਆ ਛੋਟੇ ਦਾ ਛੋਟਾ, ਵੱਡੇ ਦਾ ਵੱਡਾ।
ਲੋਨ ਇਸ ਟਰੈਕਟਰ ਤੇ ਵੀ ਹੋ ਜਾਣਾ।
ਲੋਨ ਇਹ ਤੇ 4 ਲੱਖ ਦਾ ਹੋ ਜਾਊਗਾ, ਇਹ ਤੇ ਤਾਂ ਪੈਸੇ ਹੀ ਥੋੜੇ ਦੇਣੇ ਪੈਣੇ ਆ।
ਅੱਛਾ, ਇਹ ਟਰੈਕਟਰ ਹੈਗਾ, ਮਾਡਲ ਦੱਸ ਦੇ ਬਾਈ।
80-85 ਹਜ਼ਾਰ ਰੁਪਇਆ ਦੇ ਕੇ ਲੈ ਜੇ ਦੇਣਗੇ। ਮਾਡਲ 21 ਦੇ ਲਾਸਟ ਵਾਲਾ ਟਰੈਕਟਰ ਜਮਾਂ ਨਵਾਂ ਹੈ। 21 ਦੇ 8ਵੇਂ ਮਹੀਨੇ ਦਾ ਟਰੈਕਟਰ ਹੈ ਇਸ ਕਾਰਨ।
2021 ਮਾਡਲ ਆ, 21 ਦੇ 8ਵੇਂ ਮਹੀਨੇ ਦਾ।
1800 ਕਿਲੋ ਦੀ ਲਿਫਟ ਕਪੈਸਿਟੀ ਹੈ, 39 HP ਵਾਲਾ, 39
ਵਿਖਾ ਦਈਏ ਤੁਹਾਨੂੰ, 39 HP ਵਾਲਾ ਟਰੈਕਟਰ ਇਹ, 39 HP category, top ਵਾਲਾ ਮਾਡਲ।
ਟੌਪ ਵਾਲਾ ਮਾਡਲ ਹੈ, ਜਮਾਂ ਨਵਾਂ ਟਰੈਕਟਰ ਹੈ। ਨਹੀਂ ਉਹ ਲੈਫਟ ਵਾਲੇ ਸਟਿੱਕਰ ਵੇਖ ਲਓ ਓਕੇ ਦੇ ਨਾਲ ਦੇ ਆ। ਉਹ ਵੇ ਉਹ ਲੱਗੇ ਸਾਹਮਣੇ ਲੱਗੇ,
ਹਾਂ, ਓਕੇ ਵਾਲੇ ਉਹ ਸਾਰੇ ਸਟਿੱਕਰ ਸਟੁੱਕਰ ਸਭ ਕੁਝ ਨਾਲ ਦਾ, ਜਿੰਨਾ ਕਹਿ ਦਈਏ ਯਾਰ ਓਨਾ ਹੀ ਨਵਾਂ ਇਹ ਵੀ।
ਉਹ ਲੈਫਟ ਤੇ ਵਿਖਾ ਕੇ ਆਈ ਓਕੇ ਵਾਲੇ, ਉਹ ਵੇ ਲੱਗੇ, ਉਹ ਵੇ ਉਹ ਟੰਗੇ।
ਹਾਂ, ਆਹ ਲੀਵਰਾਂ ਦੇ ਉੱਪਰ ਆਹ ਲੱਗੇ ਆ ਓਕੇ ਵਾਲੇ ਸਟਿੱਕਰ।
ਜਮਾਂ ਨਵਾਂ ਟਰੈਕਟਰ, ਫੁੱਲ ਟੌਪ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, reverse PTO, power steering, double clutch
power steering, ਜਿੰਨੇ ਗੁਣ ਚਾਹੀਦੇ ਯਾਰ ਫੁੱਲ ਹੀ ਹੈਗੇ ਆ ਸਾਰੇ।
ਸਾਰੇ ਹੈਗੇ ਆ ਤੇ ਕੰਮ ਵੀ ਪੂਰਾ ਕਰੂਗਾ ਟਰੈਕਟਰ ਵੱਡੇ ਜਿੰਨਾ।
ਇਹਦਾ ਬਾਈ ਪਹਿਲਾਂ ਰੇਟ ਦੱਸੀਏ ਕੀ ਆ?
ਇਹਦਾ ਰੇਟ ਸਿਰਫ ਜਿਸ ਕਾਰਨ ਆਪਾਂ ਦੱਸਤਾ 4.5 ਲੱਖ ਰੁਪਏ।
4.5 ਲੱਖ ਰੁਪਏ ਰੇਟ ਆ। ਹੁਣ ਇਹ ਵੀ ਦੱਸ ਦੇ ਬਈ ਲੋਨ ਕਿੰਨੇ ਦਾ ਹੋਣਾ ਇੱਥੇ?
4 ਲੱਖ ਦਾ ਲੋਨ ਕਰਾ ਦੂੰਗਾ।
4 ਲੱਖ ਦਾ ਲੋਨ ਹੋਊਗਾ। ਰੁਪਈਏ ਕਿੰਨੇ ਰਹਿ ਗਏ ਮਗਰ?
50 ਰਹਿ ਗਏ ਤੇ 30 32,000 ਰੁਪਏ, 32 33 ਫਾਈਲ ਖਰਚਾ ਵਿੱਚੇ ਕਾਪੀ ਦਾ ਹੈ, ਫਾਈਲ ਖਰਚਾ ਵਿੱਚੇ, ਕਾਪੀ ਨਾ ਕਰਾਉਣ ਦਾ ਵਿੱਚੇ, ਬੀਮਾ ਵਿੱਚੇ, ਬੰਦੇ ਦਾ ਬੀਮਾ ਵਿੱਚੇ ਹੀ, ਸਾਰਾ ਕੁਝ 32 33,000 ਰੁਪਈਆ ਸਾਰਾ।
ਹਾਂ, ਰੁਪਈਆ 80 85 ਹਜ਼ਾਰ। ਹਾਂ, ਇੰਨੇ ਰੁਪਈਆਂ ਦੇ ਵਿੱਚ ਟਰੈਕਟਰ ਤੇ ਤੁਸੀਂ ਮਾਲਕ ਬਣ ਜਾਣਾ, ਆਰਸੀ ਤੁਹਾਡੇ ਨਾਮ ਬੋਲਣੀ ਆ।
ਹਾਂ, 82 83,000 ਦੇ ਕੇ।
ਇੰਨੇ ਰੁਪਈਆਂ ਦੇ ਵਿੱਚ ਤੁਸੀਂ 21 ਮਾਡਲ ਟਰੈਕਟਰ ਤੁਹਾਨੂੰ ਮਿਲ ਜਾਣਾ, ਸੋਨਾਲੀਕਾ DI 35।
ਹਾਂ,
ਹੁਣ ਨਾਲ ਆ ਗਿਆ ਨਿਊ ਹੋਲੈਂਡ 3630 ਸੁਪਰ 50 HP, 50 HP, ਜਿੰਨਾ ਕਹਿ ਦਈਏ ਯਾਰ ਓਨਾ ਹੀ ਨਵਾਂ।
ਸੁਪਰ 50 HP ਦੇ ਵਿੱਚ ਨਵਾਂ ਨਕੋਰ ਟਰੈਕਟਰ ਹੈ, ਬਿਲਕੁਲ ਪੂਰਾ ਕੋਕਾ ਪੀਸ ਟਰੈਕਟਰ ਹੈ ਯਾਰ, ਚਾਰੇ ਟਾਇਰ ਨਵੇਂ ਆ।
ਹਾਂ, ਟਰੈਕਟਰ ਤੁਹਾਨੂੰ ਚਾਰੇ ਟਾਇਰ ਹੀ ਬਿਲਕੁਲ ਨਵੇਂ ਆ।
ਹਾਂ,
ਤੇ ਇਹ ਹੈਗਾ ਮਾਡਲ ਕਿਹੜਾ ਬਈ ਇਹ?
ਮਾਡਲ 17 ਜਿਸ ਕਰਨੇ
2017 ਮਾਡਲ, ABC gear ਆ। ਤੇ ਬਾਕੀ ਆਹ ਸੀਟ ਸੂਟ ਹਜੇ ਨਾਲ ਦੀ ਆ ਹਾਲੈਂਡ ਦੀ।
ਸਭ ਕੁਝ ਨਾਲ ਦਾ ਯਾਰ ਟਰੈਕਟਰ ਦਾ, A to Z ਚੀਜ਼ ਹੈ, ਚੱਕ ਕੇ ਬੰਦੇ ਨੂੰ ਟਰੈਕਟਰ ਨਵਾਂ ਟਰੈਕਟਰ ਆ ਜਮਾਂ ਯਾਰ,
ਸ਼ੋਅ ਚੱਕ ਕੇ ਵਿਖਾ ਦਈਏ, ਜਿੰਨਾ ਕਹਿ ਦਈਏ ਓਨਾ ਨਵਾਂ, ਸੀਲਡ ਜਮਾ, ਇੰਜਨ ਸੀਲ ਆ।
ਬਿਲਕੁਲ ਬਿਲਕੁਲ ਸੀਲ ਟਰੈਕਟਰ ਹੀ ਸੀਲਡ ਹੈ, ਟਰੈਕਟਰ ਵੀ ਦਾਣੇ ਤੇ ਜਮਾਂ।
ਹਾਂ ਹਾਂ, ਤੇ ਇਹਦਾ ਰੇਟ ਕੀ ਹੈ ਬਈ?
ਇਹਦਾ ਰੇਟ 5,35,000 ਜਿਸ ਕਾਰਨ ਸਿਰਫ ਜਾਇਜ਼ ਰੇਟ ਹੈ।
ਠੀਕ ਆ, 5,35,000 ਦਾ ਆਹ ਟਰੈਕਟਰ ਮਿਲ ਜੂਗਾ।
ਹਾਂਜੀ, 2017 ਮਾਡਲ, ਚਾਰੇ ਟਾਇਰ ਨਵੇਂ।
ਠੀਕ ਹੈ ਜੀ, ਚਾਰੇ ਟਾਇਰ ਨਵੇਂ ਨਵਿਆਂ 'ਚ ਮਿਲਣਾ।
ਹਾਂ ਬਿਲਕੁਲ,
ਬਾਕੀ ਇਹ ਵੀ ਟਰੈਕਟਰ ਤੁਹਾਡੇ ਨਾਮ ਝੱਟ ਦੇਣੇ ਹੋ ਜਾਣਾ।
4, 4.25 ਲੱਖ ਦਾ ਲੋਨ ਵੀ ਹੋ ਜਾਊਗਾ।
4, 4.25 ਲੱਖ ਦੇ ਰੁਪਈਏ ਦਾ ਇਸ ਟਰੈਕਟਰ ਤੇ ਵੀ ਲੋਨ ਹੋ ਜਾਊਗਾ।
ਹਾਂ,
ਹੁਣ ਇੱਕ ਤੁਹਾਨੂੰ ਜਮਾਂ ਥੋੜੇ ਜਿਹੇ ਮੁੱਲ ਵਾਲਾ 855, ਚੰਗਾ ਪੂਰਾ, ਜਿੰਨਾ ਕਹਿ ਦਈਏ ਓਨਾ ਹੀ ਚੰਗਾ, ਕਿਰਲੋਸਕਰ ਇੰਜਨ 'ਚ 2000 ਤੇ ਬਈ ਇਹ ਹੈਗਾ ਇੱਕ ਹਨਾ।
ਤੇ ਚੰਗਾ ਟਰੈਕਟਰ ਪੂਰਾ ਨੁਕਰਾ ਕਿਰਲੋਸਕਰ ਇੰਜਨ ਚ। ਇੱਥੇ ਲਿਖਿਆ ਕਹਿੰਦਾ ਬਦਲਾਂਗੇ ਦੌਰ, ਤੂੰ ਗੱਲ ਕਿਹੜੀ ਕਹੀ ਹੈ, ਵੇਖ ਅੱਜ ਗੱਭਰੂ ਨੇ ਧੂੜ ਪੱਟੀ ਪਈ ਹੈ।
ਹਾਂ, ਦੌਰ ਬਦਲਣਾ ਜੇ ਕਿਸੇ ਨੇ। ਹਾਂ, ਕਿਸੇ ਨੇ ਦੌਰ ਬਦਲਣਾ ਆਪਦਾ ਤਾਂ ਆਹ ਟਰੈਕਟਰ ਲੈ ਕੇ ਕੰਮ ਚਲਾ ਕੇ ਦੌਰ ਬਦਲ ਸਕਦਾ।
ਝੋਟਾ ਟਰੈਕਟਰ ਆ ਪੂਰਾ ਵਧੀਆ ਕੰਮ ਇਹਦੇ ਜਿੰਨਾ ਹੀ ਕਰੂਗਾ, 15 ਜਿੰਨਾ ਹੀ ਇਹ ਵੀ।
ਠੀਕ ਆ,
ਕਿਉਂ ਟਰੈਕਟਰ ਉਹੀ ਚੀਜ਼ ਆ, ਉਹੀ ਪਾਵਰ ਹੈ, ਸੇਮ ਹੈ, ਕੱਲੇ ਕੱਲੇ ਪਾਵਰ ਦਾ ਫਰਕ ਤਾਂ ਉਹੀ ਚਲਾਈ 'ਚ ਵੀ ਕਾਰ ਵਰਗਾ।
ਸਾਰਾ ਕੁਝ ਉਹੀ ਆ, 16 ਦੇ ਟਾਇਰ ਆ। ਠੀਕ ਆ, ਇਹ ਹੈਗੇ 59 11 ਵਾਲੇ ਟਾਇਰ, ਇਹ ਹੈਗੇ ਆ 70 75 ਪੈਸੇ, ਆ ਹੈਗੇ ਸਹੀ 45 ਪੈਸੇ MRF ਦੇ 16 ਦੇ ਟਾਇਰ।
ਹਾਂ ਹਾਂ ਪੂਰੀ ਹਾਂ, ਚਾਰੇ MRF ਦੇ ਟਾਇਰ ਹੈ, ਟਰੈਕਟਰ ਪੂਰਾ ਸਾਫ ਸੁਥਰਾ, ਫੁੱਲ ਚੰਗਾ ਟਰੈਕਟਰ ਹੈ ਯਾਰ,
ਤੁਹਾਨੂੰ ਬਾਡੀ ਲਾਈਨ ਤੇ ਨਿਗਾਹ ਮਰਾਈਏ ਨਾ ਤਾਂ ਟਰੈਕਟਰ ਘੱਟੋ ਘੱਟ 15 ਮਾਡਲ ਜਿੰਨਾ ਰੰਗ ਪਿਆ ਥੱਲੇ।
ਪੂਰਾ ਨਵਾਂ ਟਰੈਕਟਰ ਹੈ, ਰੇਡੀਏਟਰ ਜਮਾਂ ਨਵਾਂ ਲਵਾਇਆ ਹੋਇਆ ਟਰੈਕਟਰ ਦਾ, ਸੀਟ ਜਮਾਂ ਨਵੀਂ ਹੈ, ਸਾਰਾ ਇੱਕੇ ਨੰਬਰ ਟਰੈਕਟਰ ਹੈ, ਛਤਰੀ ਜਮਾਂ ਨਵੀਂ ਹੈ, ਇੰਜਨ ਮੈਂ ਨੰਬਰ PVT Muktsar ਦਾ, ਪਹਿਲੇ ਘਰੇ ਨਵਾਂ ਨਿਕਲਿਆ, ਪਹਿਲੇ ਨਾਂ ਟਰੈਕਟਰ ਹੈ ਇਹ, ਪਹਿਲੇ ਨਾਂ ਹੀ ਹੈ।
ਠੀਕ ਆ, ਠੀਕ ਆ। ਤੇ ਨੰਬਰ ਇਹ ਕਿੱਥੋਂ ਦਾ ਬਾਈ? ਮੁਕਤਸਰ ਦਾ। ਠੀਕ ਆ, ਤੇ ਰੁਪਈਏ ਕਿੰਨਿਆਂ ਦਾ ਬਾਈ? ਦੇਣ ਲੈਣ ਵਾਲਾ ਦੱਸਣਾ ਮੁੱਲ ਹੁਣ।
ਰੁਪਈਏ ਸਿਰਫ 2,45,000 ਦਾ ਕਰਨ ਟਰੈਕਟਰ ਹੈ,
ਠੀਕ ਆ, 2,45,000 ਦਾ ਆਹ ਟਰੈਕਟਰ 2001 ਮਾਡਲ ਟਰੈਕਟਰ ਮਿਲ ਜਾਣਾ ਤੁਹਾਨੂੰ।
ਮਿਲ ਜੂਗਾ ਜੀ।
ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ।
ਦੱਸ ਦਿਓ 9855679048 ਨੰਬਰ ਹੈ ਜੀ ਆਪਣਾ।
ਠੀਕ ਆ, ਹੁਣ ਇੱਕ ਨਾਲ ਆ ਗਿਆ ਸਵਰਾਜ 855,
855 2015 ਮਾਡਲ, ਅੱਡ ਤੇਲ ਵਾਲਾ, ਕਾਪੀ 2016 ਦੀ,
ਅੱਡ ਤੇਲ ਸਟੀਅਰਿੰਗ ਦਾ।
ਸਟੀਅਰਿੰਗ ਦਾ ਪਾਵਰ ਸਟੀਅਰਿੰਗ ਦਾ ਤੇਲ ਅੱਡ ਅੱਡ ਦਿਖਾ ਦੇ।
ਹਾਂ, ਪਾਵਰ ਸਟੀਅਰਿੰਗ ਦਾ ਤੇਲ ਅੱਡ ਆ ਇਸ ਟਰੈਕਟਰ ਦਾ, ਤੇ ਇਹ 16 ਮਾਡਲ ਦੇ ਵਿੱਚ ਆਇਆ 855 ਚ।
ਹਾਂ ਪੂਰਾ ਚੰਗਾ ਟਰੈਕਟਰ ਹੈ, ਸੁਥਰਾ ਪੂਰਾ ਸਾਫ ਸੁਥਰਾ ਟਰੈਕਟਰ ਹੈ, ਟਾਇਰ 75 80 ਪੈਸੇ ਹੈ, 14 ਦੇ ਟਾਇਰਾਂ 'ਚ,
ਇਹ ਗੁਣ ਜਿੰਨਾ ਨਵਾਂ ਕਹਿ ਦੀ ਉਨਾ ਹੀ ਆ ਮਾਡਲ ਦੇ ਹਿਸਾਬ ਨਾਲ। 75 ਸੇ 14 ਦੇ ਟਾਇਰਾਂ 'ਚ, 14 ਦੇ ਟਾਇਰਾਂ 'ਚ ਇਹ ਟਰੈਕਟਰ ਆ। ਤੇ ਹਾਂ, ਟੌਪ ਮਾਡਲ।
ਟੌਪ ਮਾਡਲ ਹੈ।
ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ 4,85,000 ਦਾ ਕਰ,
4,85,000 ਦਾ ਆਹ ਟਰੈਕਟਰ 15 ਮਾਡਲ ਮਿਲ ਜਾਣਾ ਤੁਹਾਨੂੰ।
15 ਮਾਡਲ, ਪੂਰਾ ਚੰਗਾ ਟਰੈਕਟਰ ਨਾਲੇ
ਜੋ ਸਮਾਨ ਟਰੈਕਟਰਾਂ ਦੇ ਨਾਲ ਹੁੰਦਾ, ਟਾਪ ਲਿੰਕ, ਫੱਟੀ, ਛਤਰੀ, ਸਾਰਾ ਸਮਾਨ ਹਰੇਕ ਟਰੈਕਟਰ ਦੇ ਨਾਲ ਹੀ ਮਿਲੂਗਾ।
ਉਵੇਂ ਮਿਲੂਗਾ, ਸਾਰਾ ਮਿਲੂਗਾ ਯਾਰ, ਖੁੱਲਾ ਤੱਕ ਵੀ ਮਿਲੂਗਾ,
ਹਾਂ, ਹੁਣ ਇੱਕ ਨਾ ਆਹ ਟਰੈਕਟਰ ਵਿਖਾਉਣ ਲੱਗੇ ਆ, ਜਿਹੜਾ ਤੁਹਾਨੂੰ ਜਿੱਥੇ ਮਰਜ਼ੀ ਪਹਿਲਾਂ ਮੰਡੀਆਂ ਵੇਖ ਕੇ ਆਇਓ, ਫੇਰ ਲੈਣ ਆਇਓ।
ਜਿੱਥੇ ਮਰਜ਼ੀ ਗਾਹ ਕੇ ਆ ਜਾਓ ਯਾਰ, ਐਡੇ ਅਨਮੁੱਲ ਦਾ ਕੋਈ ਟਰੈਕਟਰ ਮਿਲ ਜੇ, ਜ਼ਿੰਮੇਵਾਰੀ ਆਪਣੀ।
ਹਾਂ, ਜ਼ਿੰਮੇਵਾਰੀ ਆ।
ਤੇ ਰਿਵਰਸ ਪੀਟੀਓ ਵਾਲਾ, ਡਬਲ ਕਲੱਚ ਵਾਲਾ, ਵੱਡੇ ਟਾਇਰਾਂ 14 ਦੇ ਟਾਇਰਾਂ ਵਾਲਾ, ਵੱਡੀ ਹਾਂਡੀ ਵਾਲਾ ਟਰੈਕਟਰ ਕਿਤੋਂ ਨਹੀਂ ਮਿਲਦਾ, ਪੂਰਾ ਚੰਗਾ ਟਰੈਕਟਰ ਹੈ।
ਠੀਕ ਆ, ਹੁਣ ਤੁਹਾਨੂੰ ਮਾਡਲ ਦੱਸੀਏ ਤਾਂ 2010 ਆ,
ਮਾਡਲ 2010 ਹੈ, ਅੱਧੇ ਟਾਇਰ ਮਗਰਲੇ, ਅਗਲੇ ਟਾਇਰ 70 80 ਪੈਸੇ ਹੈ, ਅਗਲੇ ਟਾਇਰ ਵੀ 650 ਦੇ ਪਾਏ ਵੇ, 6 16 ਦੇ ਹੁੰਦੇ ਆ।
ਅਗਲੇ ਟਾਇਰ ਠੀਕ ਆ, ਠੀਕ ਆ, 6 16 ਦੇ ਟਾਇਰ ਹੁੰਦੇ, 6 50 ਦੇ ਪਾਏ ਆ।
ਰਿਮਾਂ ਰੁਮਾਂ ਦਾ ਟਰੈਕਟਰ ਵਿਖਾ ਦੇ ਤੂੰ,
ਵਿਖਾ ਦਈਏ ਬਿਲਕੁਲ ਸਾਫ਼ ਕੰਡੀਸ਼ਨ ਦਾ, ਜਿੰਨਾ ਕਹਿ ਦਈਏ ਉਨਾ ਹੀ ਸਾਫ਼।
ਬਾਡੀ ਲਾਈਨ ਦਾ ਵਿਖਾ ਦੇ ਸਾਰਾ,
ਚਾਰ ਚੁਫੇਰੋਂ ਘੁੰਮ ਕੇ ਵਿਖਾ ਦਈਏ, ਆਹ ਲਾਈਟ ਵਗੈਰਾ ਨਾਲ ਦੀ, ਆਹ ਟਾਪ ਲਿੰਕ ਵੀ ਨਾਲ ਦੀ ਆ ਹਜੇ ਇਸ ਟਰੈਕਟਰ ਦੀ।
ਸਾਰਾ ਟਰੈਕਟਰ ਹੀ ਜੈਨੂਅਨ ਆ ਯਾਰ, ਭਮੀਰੀਆਂ ਤੱਕ ਵੀ ਲਿਫਟ ਵਾਲੀਆਂ ਨਾ ਵੇਖ ਟਰੈਕਟਰ ਦੀਆਂ ਉਵੇਂ ਲੱਗੀਆਂ ਹੋਈਆਂ, ਸਾਂਭਿਆ ਹੋਇਆ ਟਰੈਕਟਰ ਆ, ਖੱਚ ਨਹੀਂ ਟਰੈਕਟਰ।
ਹਾਂ, ਉਵੇਂ ਲੱਗੀਆਂ ਹੋਈਆਂ ਜੋ ਕੰਪਨੀ ਦੀਆਂ ਆਉਂਦੀਆਂ।
ਇਧਰੋਂ ਆ ਕੇ ਛੋ ਚੱਕ ਕੇ ਵੀ ਵਿਖਾ ਦੇ ਕਰਨ ਮਾੜਾ ਜਿਹਾ, ਮਾੜੀ ਵਿਖਾ ਦੇ ਯਾਰ ਗਾਹਕਾਂ ਨੂੰ, ਆਪਣੇ ਨੂੰ, ਵੀਰਾਂ ਨੂੰ ਨਾ ਐ ਨਾ ਹੋਵੇ ਕੋਈ ਕਿੱਲਤ ਨਾ ਹੋਵੇ।
ਨਿਗਾਹ ਮਰਾ ਦੇ ਬਈ ਸਵਾਰ ਕੇ। ਹਾਂ, ਬੈਟਰੀ ਵਾਲੇ ਬਕਸੇ ਤੋਂ ਹਜੇ ਪੀਲਕ ਨਹੀਂ ਨਿਕਲੀ।
ਹਾਂ ਪੂਰਾ ਚੰਗਾ ਟਰੈਕਟਰ ਨੁਕਰਾ, ਇੰਜਨ ਗੇਅਰ ਦਾ ਵੀ ਇੱਕ ਨੰਬਰ ਹੈ ਇਹਦੇ।
ਤੇ ਹੁਣ ਤੁਹਾਨੂੰ ਆਪਾਂ ਪਹਿਲਾਂ ਹੀ ਗੱਲ ਕਹੀ ਸੀ, ਪਹਿਲਾਂ ਮੰਡੀ ਵੇਖ ਕੇ ਆ ਜਾਓ, ਫੇਰ ਇੱਥੇ ਆ ਕੇ ਵੇਖਿਓ ਕਿ ਇਹਦਾ ਰੇਟ ਕਿੰਨਾ ਤੇ ਉਹਦੇ 'ਚ ਤੇ ਇਹਦੇ 'ਚ ਕਿੰਨਾ ਫਰਕ ਆ। ਹੁਣ ਬਾਈ ਰੇਟ ਦੱਸ ਇਹਦਾ ਕਿੰਨਾ?
ਹਾਂ ਰੇਟ ਇਹਦਾ ਲੈਣ ਦੇਣ ਵਾਲਾ ਕਰਨ ਯੈਸ ਨੋ ਵਾਲਾ ਹੀ ਹੈ, 2,60,000 ਯੈਸ ਨੋ ਹੀ ਹੈ।
ਯੈਸ ਨੋ ਹੀ ਆ।
ਹਾਂ ਐਵੇਂ ਇੰਨੀ ਦੂਰ ਅਗਲਾ ਆ ਕੇ ਮੁੜ ਕੇ ਕਵੇ ਨਹੀਂ ਹੋਣਾ ਹੀ ਨਹੀਂ, ਮਾਨਤਾਨ 100 ਦਾ ਵੀ ਨਹੀਂ ਹੋਣਾ ਇਹ 'ਚ, ਐਡੂ ਸਸਤਾ ਤੈਨੂੰ ਪਤਾ 3.25 3 ਲੱਖ ਰੁਪਈਏ ਮੰਗਦੇ ਆ।
ਐਵੇਂ ਆ ਕੇ ਬਾਈ ਮਾਣ ਤਾਨ ਨਾ ਕਰਾਈ ਆ ਜਾਂ 2 ਲੱਖ ਤੇ ਦੋ। ਹਾਂ, ਨਹੀਂ ਮਿਲਦਾ। ਇਹ ਮੁੱਲ ਹੈਗਾ 2005-6 ਵਾਲਾ, ਤੇ ਮੈਂ
5 ਸੀ ਵੀ ਅਗਲਾ ਲੋਕੀ 98 98 ਨੇ ਮੰਗੀ ਜਾਂਦੇ 2-2 ਲੱਖ ਰੁਪਏ ਦਾ ਯਾਰ।
ਸਹੀ ਗੱਲ ਆ ਬਾਈ। ਤੇ 2,60,000 ਦਾ ਆਹ 10 ਮਾਡਲ ਟਰੈਕਟਰ ਮਿਲ ਜਾਣਾ।
ਰਿਵਰਸ ਪੀਟੀਓ ਵਾਲਾ, ਰੀਨਲ ਰਿਵਰਸ ਪੀਟੀਓ ਵਾਲਾ ਤੇ ਹਾਂਡੀ ਪਲੇਟ ਵਾਲਾ ਟਰੈਕਟਰ, ਮਾਰਕਾ ਵੀ ਵਿਖਾ ਦੇ ਇੱਥੇ।
ਹਾਂ ਹਾਂ, 2010 ਦਾ ਹੀ ਮਾਰ ਕੇ 10 ਦੀ ਕਾਪੀ।
ਵੱਡੇ ਗੇਅਰ ਵਾਲਾ, ਇਹਦਾ ਕਰਾਉਣ ਪੀਣ ਨਹੀਂ ਕੁਛ ਵੀ ਨਹੀਂ ਹੁੰਦਾ ਇਹਨਾਂ ਨੂੰ, ਇਹਦਾ ਟਰੈਕਟਰ ਜਿੰਨਾ ਮਰਜ਼ੀ ਧੱਕਾ ਕਰੀ ਜਾਵੇ ਰਿਮਾਂ ਮਗਰਾੜਾਂ, ਟਰੈਕਟਰ ਦੀ ਕੰਡੀਸ਼ਨ ਤਾਂ ਵੇਖ ਯਾਰ।
ਹਾਂ ਠੀਕ ਆ। ਤੇ ਬਾਕੀ ਬਈ ਦੱਸ ਦੇ ਜੀ ਕਿਸ ਨੇ ਟਰੈਕਟਰ ਵਿੱਚ ਕਟਾਉਣਾ।
ਵਿੱਚ ਕਟਾਉਣਾ ਕੱਟ ਲਾਂਗੇ ਜਿਸ ਕਾਰਨ ਆਪਾਂ ਵਿੱਚ ਕਟਾਉਣਾ ਕੋਈ ਦਿੱਕਤ ਨਹੀਂ, ਜਿਹੜਾ ਮਰਜ਼ੀ ਕਟਾਓ, ਪਰ ਕੱਟਾਂਗੇ ਵਾਜਬ ਰੇਟ, ਵਾਜਬ ਹੀ ਦੇਵਾਂਗੇ, ਵਾਜਬ ਹੀ ਰੱਖਾਂਗੇ ਆਪਾਂ।
ਹਾਂ ਠੀਕ ਆ ਬਾਈ।
ਇਹ ਨਹੀਂ ਵੀ ਇਧਰੋਂ ਮਹਿੰਗਾ ਲਾਦਾ ਉਧਰੋਂ ਮਹਿੰਗਾ ਕੱਟ ਲਿਆ, ਉਹ ਕੰਮ ਨਹੀਂ।
ਜਿਹੜੀ ਗੱਲ ਇਹ ਜੇ 260 ਦਾ ਕਿਹਾ 60 ਦਾ ਹੀ ਦੇਵਾਂਗੇ, ਤੁਹਾਡਾ ਜੇ ਲੱਖ ਵਾਲਾ ਤਾਂ ਲੱਖ ਦਾ ਹੀ ਪਾਵਾਂਗੇ।
ਹਾਂ, ਲੱਖ ਦੇ ਕੱਟਿਆ ਜਾਊਗਾ, ਇਹ ਨਹੀਂ ਗੱਲ ਵੀ ਤੁਹਾਨੂੰ ਕਵਾਂਗੇ ਇੱਕ 10 15 ਲੈ ਲਾ, ਉਹ ਗੱਲ ਨਹੀਂ ਹੋਣੀ।
ਹਾਂ
ਤੁਸੀਂ ਮਾਰਕੀਟ ਵਿਖਾ ਕੇ ਮੇਰੇ ਕੋਲੇ ਆ ਜਾਓ, ਆਪਾਂ ਉਹ ਕੰਮ ਨਹੀਂ ਕਰਦੇ, ਚੀਜ਼ ਤੁਹਾਨੂੰ ਇੱਕ ਨੰਬਰ ਦੇਵਾਂਗੇ।
ਠੀਕ ਆ।
ਹਾਂ, ਮੇਰੇ ਨਾਲ ਚੀਜ਼ ਨਾਲ ਕੰਪੈਰੀਜ਼ਨ ਕਰ ਲਓ ਜੀ, ਅਗਲੇ ਦਾ ਟਰੈਕਟਰ ਦਾ ਮੁੱਲ ਨਾ ਵੇਖੀਓ ਜੀ, ਚੱਲਿਆ ਨਾ ਵੇਖੀਓ, ਤੋੜਿਆ ਭੰਨਿਆ, ਤੇ ਮੇਰੇ ਟਰੈਕਟਰ ਨਾਲ ਆ ਕੇ ਵੇਖ ਲਓ ਜੀ ਕੰਡੀਸ਼ਨ ਕਿਹਦੀ ਸਾਫ਼ ਹੈ।
ਹਾਂ ਹਾਂ
ਜੇ ਮੇਰਾ ਟਰੈਕਟਰ ਉਹਨਾਂ ਨੂੰ ਮਾੜਾ ਹੋਇਆ ਤਾਂ ਆਪਾਂ ਫਿੱਟੇ ਮੂੰਹ ਕਹਿ ਦਾਂਗੇ।
ਬਸ
ਮਾਡਲ ਦੇ ਹਿਸਾਬ ਨਾਲ ਆਪਾਂ ਟਰੈਕਟਰ ਨਹੀਂ ਮਾੜਾ ਲੈਂਦੇ।
ਸਹੀ ਗੱਲ ਆ ਬਾਈ।
ਹੁਣ ਮਾਡਲ ਦੇ ਹਿਸਾਬ ਨਾਲ ਮਾੜਾ ਮੋਟਾ ਤਾਂ ਹੁੰਦਾ ਹੀ ਹੈ, ਬਾਕੀ ਇੰਜਨ ਗੇਅਰ ਦੀ ਆਪਣੀ ਗਰੰਟੀ ਹੈ ਤੇ ਗਰੰਟੀ ਰਹੂਗੀ।
ਠੀਕ ਹੈ ਬਾਈ, ਮਿਲਦੇ ਆ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਇਸ ਨੂੰ ਕਰ ਦਿਓ ਸ਼ੇਅਰ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ। ਤੇ ਜੇਕਰ ਕਿਸੇ ਨੇ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਦੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ ਜੀ। ਧੰਨਵਾਦ।